ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਲਗਾਤਾਰ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਨੇਤਾਵਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਪਿੰਡ ਭਿੰਡੀਵਿੰਡ 'ਚ ਭਾਜਪਾ ਵਰਕਰਾਂ ਨੇ ਕਿਸਾਨਾਂ ਦੇ ਉੱਪਰ ਪਥਰਾਅ ਕਰ ਦਿੱਤਾ, ਜਿਸ ਤੋਂ ਬਾਅਦ ਕਿਸਾਨ ਸੰਗਠਨਾਂ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਇਸ ਸੰਬੰਧੀ ਅੱਜ ਅੰਮ੍ਰਿਤਸਰ ਐਸਐਸਪੀ ਦਿਹਾਤੀ ਦਫਤਰ ਦੇ ਬਾਹਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ। ਸਰਵਣ ਪੰਧੇਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਸਾਰੇ ਜਿੰਨੇ ਵੀ ਪੱਤਰਕਾਰ ਵੀਰ ਇੱਥੇ ਆਏ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਤੁਹਾਡੇ ਸਹਿਯੋਗ ਨਾਲ ਦਿੱਲੀ ਅੰਦੋਲਨ ਅ, ਮੋਰਚਾ ਜਿਹੜਾ ਦੋ ਵਾ, ਉਹ ਚੱਲ ਰਿਹਾ ਹੈਗਾ ਵਾ। ਤੋ ਤੁਸੀਂ ਅੱਜ ਤੁਹਾਡਾ ਫੇਰ ਵੱਡਾ ਪੱਧਰ ਤੇ ਸਹਿਯੋਗ ਮਿਲਿਆ, ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਜੇ, ਸਾਡੀ ਗੱਲ ਸੁਣਨ ਆਏ ਜੇ। ਇੱਕ ਤਾਂ ਹੈਗਾ ਵੀ ਸ਼ੰਭੂ ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਉਹਨੂੰ ਦੂਜਾ ਦਿਨ ਹੋ ਗਿਆ। ਕੱਲ ਉਸ ਮਸਲੇ ਤੇ ਸਿਰਫ ਇੱਕ ਦੌਰ ਦੀ ਗੱਲਬਾਤ ਹੋਈ ਸੀਗੀ ਉੱਥੋਂ ਦੇ ਪਟਿਆਲਾ ਰੇਂਜ ਦੇ ਡੀਆਈਜੀ, ਐਸਐਸਪੀ ਨਾਲ। ਅ, ਜਿਹੜੇ ਤਿੰਨ ਕਿਸਾਨ ਹਰਿਆਣਾ 'ਚ ਗ੍ਰਿਫਤਾਰ ਹੋਏ ਆ, ਅਨਿਸ਼ ਖਟਕੜ ਜੀ, ਨਵਦੀਪ ਤੇ ਗੁਰਕਿਰਤ ਸਿੰਘ, ਉਹਨਾਂ ਦੀ ਰਿਹਾਈ ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵੱਡੇ ਲੀਡਰ, ਵੱਡੇ ਅਫਸਰ ਸਾਹਿਬਾਨ ਹਰਿਆਣਾ ਦੇ ਏਡੀਜੀਪੀ ਤੱਕ ਉਹ ਮੰਨ ਕੇ ਗਏ ਸੀਗੇ ਦਸ ਵਾਲੀ ਮੀਟਿੰਗ ਦੇ ਵਿੱਚ ਵੀ ਸਾਨੂੰ ਸੋਲਾਂ ਤੱਕ ਦਾ ਸਮਾਂ ਦੇ ਦਿਓ, ਅਸੀਂ ਰਿਹਾ ਕਰ ਦਾਂਗੇ, ਪਰ ਉਹ ਛੱਡੇ ਨਹੀਂ ਗਏ। ਤੋ ਇਸ ਕਰਕੇ ਉਹ ਅੰਦੋਲਨ ਸਾਡਾ ਕੰਟੀਨਿਊਟੀ ਆ ਔਰ ਜਾਰੀ ਆ, ਜਾਰੀ ਰੱਖਾਂਗੇ ਉਹਨੂੰ, ਔਰ ਹਜੇ ਤੱਕ ਉਹ ਦੂਜੇ ਦੌਰ ਦੀ ਗੱਲਬਾਤ ਅੱਗੇ ਨਹੀਂ ਸ਼ੁਰੂ ਹੋਈ ਹੋਏਗੀ। ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੋਊਗਾ ਵੀ ਜਿਹੜੀ ਅਸੀਂ ਭਾਜਪਾ ਗਠਜੋੜ ਨੂੰ ਅ, ਸਵਾਲ ਕਰਨ ਦਾ ਫੈਸਲਾ ਕੀਤਾ, ਤੁਹਾਡੇ ਕੋਲ ਸਾਰਾ ਮੈਟਰ ਆਇਆ ਗਿਆ, ਔਰ ਇਹਦੇ ਵਿੱਚ ਅਸੀਂ ਦੋ ਰਾਵਾਂ ਉਹਨਾਂ ਨੂੰ ਵੀ ਸਵਾਲ ਕੀਤੇ ਜਾਣ, ਉਹਨਾਂ ਨੂੰ ਵੀ ਸਵਾਲ ਹੋਣੇ ਚਾਹੀਦੇ ਆ। ਜਿਵੇਂ ਵੀ W T O ਦੇ ਉੱਤੇ ਸਾਰੀਆਂ ਪਾਰਟੀਆਂ ਦਾ ਕੀ ਪੋਜੀਸ਼ਨ ਹੈਗੀ ਆ W T O ਦੇ ਉੱਤੇ, ਜਾਂ ਕਾਂਗਰਸ ਨੇ M S P ਤੇ ਬੋਲਿਆ, ਕੁਝ ਹੋਰ ਤੇ ਬੋਲਿਆ, ਪਰ ਕਰਜ਼ਾ ਮੁਕਤੀ ਤੇ ਕੋਈ ਕਾਂਗਰਸ ਦਾ ਸਟੈਂਡ ਕਲੀਅਰ ਨਹੀਂ ਆਇਆ ਹੈਗਾ। ਤੇ ਇਸ ਕਰਕੇ ਅ, ਸ਼੍ਰੋਮਣੀ ਅਕਾਲੀ ਦਲ ਵੀ ਇਹਨਾਂ ਮੰਗਾਂ ਤੇ ਵੀ ਜੇ ਉਹਨਾਂ ਦੀ ਸੱਤਾ ਆਉਂਦੀ ਆ, ਉਹਨਾਂ ਉਹਨਾਂ ਨੂੰ ਐਮਪੀ ਜਿੱਤ ਕੇ ਜਾਂਦੇ ਆ, ਤੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਉਹ ਕੀ ਸਜ਼ਾਵਾਂ ਦਿਵਾਉਣਗੇ, ਕਿਵੇਂ ਸਜ਼ਾ ਦਿਵਾਉਣਗੇ, ਜਾਂ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਉਹਨਾਂ ਬਾਰੇ ਉਹਨਾਂ ਦਾ ਕੀ ਫੈਸਲਾ ਹੋਊਗਾ, ਇਹ ਇਹ ਗੱਲਾਂ ਸਾਰੀਆਂ ਪਾਰਟੀਆਂ ਸਪਸ਼ਟ ਕਰਨ। ਹਾਂ, ਜਿਹੜੀ ਭਾਜਪਾ ਗਠਜੋੜ ਆ ਉਹਨੂੰ ਅੱਡ ਕਿਸਮ ਦੇ ਸਵਾਲ ਹੋਣੇ ਨੇ, ਦਸ ਸਾਲ ਦਾ ਸੱਤਾ ਦਾ ਆਨੰਦ ਮਾਣਿਆ। ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਚੋਣ ਮੈਨੀਫੈਸਟੋ ਵਿੱਚ ਕੀ ਕੀ ਪਾ ਰਹੀਆਂ ਨੇ, ਇਹ ਸਵਾਲ ਵੀ ਅਸੀਂ ਕਰਾਂਗੇ। ਇਹਦੇ ਨਾਲ ਦੀ ਨਾਲ ਜਿਵੇਂ ਪਤਾ ਵਾ ਵੀ ਦੋਵੇਂ ਫੋਰਮਾਂ ਵੱਲੋਂ ਭਾਜਪਾ ਗਠਜੋੜ ਦੇ ਜਿਹੜੇ ਜਦੋਂ ਪਿੰਡ ਚ ਆਉਣਗੇ ਜਿਹੜੇ ਨੁਮਾਇੰਦੇ ਉਹਨਾਂ ਦੇ, ਉਹਨਾਂ ਨਾਲ ਸਵਾਲ ਕੀਤੇ ਜਾਣਗੇ। ਪੂਰੇ ਪੰਜਾਬ ਵਿੱਚ, ਹਰਿਆਣੇ ਵਿੱਚ, ਦੇਸ਼ ਵਿੱਚ ਚੱਲ ਰਿਹਾ ਹੈਗਾ। ਇਸੇ ਤਰੀਕੇ ਨਾਲ ਕੱਲ ਆਪਣਾ ਪਿੰਡ ਹੈਗਾ ਭਿੱਟੇਵਿੰਡ, ਉੱਥੇ ਆ ਭਾਜਪਾ ਦੇ ਜਿਹੜੇ ਮੁਖਵਿੰਦਰ ਸਿੰਘ ਜੀ ਮਾਹਲ, ਇਹ ਮੁੱਖ ਬੁਲਾਰਾ ਨੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਇਹ ਰਾਜਾ ਸਾਸੀ ਤੋਂ ਪਹਿਲੋਂ ਇਲੈਕਸ਼ਨ ਵੀ ਲੜ ਚੁੱਕੇ ਆ, ਜਿੱਤ ਨਹੀਂ ਸਕੇ, ਠੀਕ ਹੈ ਜੀ। ਉਹ ਕੱਲ ਭਿੱਟੇਵੱਡ ਪਿੰਡ ਵਿੱਚ ਗਏ ਸੀਗੇ ਔਰ ਉੱਥੇ ਸਾਡੀ ਜਥੇਬੰਦੀ ਨੇ ਵੀ ਉੱਥੇ ਇਕੱਠੇ ਹੋਏ ਸ਼ਾਂਤਮਈ ਢੰਗ ਨਾਲ, ਠੀਕ ਹੈ। ਅਸੀਂ ਤੁਹਾਨੂੰ ਆਪਣਾ ਭਿੱਟੇਵੱਡ ਸਾਹਿਬ ਨਰਿੰਦਰ ਸਿੰਘ ਜੀ ਇੱਥੇ ਆ ਜਾਣੇ, ਆਏ ਨਹੀਂ ਸੀ, ਤੁਹਾਡੀ ਰੂਬਰੂ ਕਰਵਾ ਦਿਆਂਗੇ। ਤਾਂ ਉਹ ਉਹਨਾਂ ਉੱਥੇ ਗਏ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਸ਼ਾਂਤਮਈ ਢੰਗ ਨਾਲ। ਪਹਿਲੋਂ ਤਾਂ ਇਹ ਪਤਾ ਹੋਣ ਲੱਗਾ ਵੀ ਉਹ ਜਿਹੜੇ ਮਾਹਲ ਸਾਹਿਬ ਨੇ ਮੁਖਵਿੰਦਰ ਸਿੰਘ ਜੀ, ਉਹਨਾਂ ਦਾ ਕੋਈ ਨਿੱਜੀ ਪ੍ਰੋਗਰਾਮ ਹੈ, ਰਿਸ਼ਤੇਦਾਰੀ 'ਚ ਮਿਲਣ ਆ ਰਹੇ ਨੇ। ਇਹ ਕਨਫਰਮੇਸ਼ਨ ਕਰਨ ਗਏ ਵਰਕਰ ਵੀ ਜੇ ਉਹਨਾਂ ਦਾ ਘਰ ਕਿਸੇ ਨੂੰ ਮਿਲਣ ਆ ਰਹੇ ਤਾਂ ਆਪਾਂ ਵਿਰੋਧ ਨਹੀਂ ਕਰਨਾ ਹੈਗਾ, ਕੋਈ ਘਰ ਆ ਰਿਹਾ। ਫਿਰ ਜਦੋਂ ਪਤਾ ਕੀਤਾ ਗਿਆ, ਉੱਥੇ ਚੌਂਕੀਦਾਰ ਜਦੋਂ ਪਿੰਡ ਵਿੱਚ ਸੁਨਾਹ ਲਾ ਰਿਹਾ ਸੀਗਾ ਵੀ ਉੱਥੇ ਬੰਦੇ ਇਕੱਠੇ ਕਰਨੇ ਆ, ਫਿਰ ਪਤਾ ਲੱਗ ਗਿਆ ਵੀ ਇਹ ਤਾਂ ਜਲਸਾ ਹੋਣ ਲੱਗਾ ਵਾ। ਤਾਂ ਫਿਰ ਉੱਥੇ ਗੱਲ ਵੀ ਕੀਤੀ ਗਈ ਆ। ਉਦੋਂ ਬਾਅਦ ਜਦੋਂ ਸਾਡੇ ਬੰਦੇ ਉੱਥੇ ਖਲੋਤੇ ਸੀ, ਉਹ ਪਰਿਵਾਰ ਦੇ ਬੰਦੇ ਆ ਕੇ ਲੜਨ ਲੱਗ ਪਏ। ਉਹਨਾਂ ਨੂੰ ਇਹ ਸਮਝਾਇਆ ਗਿਆ ਵੀ ਅਸੀਂ ਇਕੱਲਾ ਮੁਖਵਿੰਦਰ ਸਿੰਘ ਮਾਹਲ ਜਿਹੜੇ ਭਾਜਪਾ ਦੇ ਨੁਮਾਇੰਦਗੀ ਕਰ ਰਹੇ, ਇਹਦਾ ਵਿਰੋਧ ਨਹੀਂ ਕਰ ਰਹੇ, ਪੂਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਵਾ। ਤੇ ਇਹ ਤੁਹਾਡੇ ਵਾਸਤੇ ਵੀ ਹੈ, ਜਿਹੜੇ ਤੁਸੀਂ ਪਰਿਵਾਰ ਇਹਨਾਂ ਨੂੰ ਸੱਦ ਰਹੇ ਜੇ, ਤੁਹਾਡੇ ਵਾਸਤੇ ਵੀ ਮੰਗਾਂ ਸਾਡੀਆਂ ਸਾਂਝੀਆਂ ਵਾ, ਕੋਈ ਇੰਡੀਵਿਜੂਅਲ ਨਹੀਂ ਹੈਗਾ। ਚਲੋ ਉਹ ਕਾਫੀ ਅਗਰੈਸਿਵ ਸੀਗੇ, ਉਹ ਲੜ ਲੁੜ ਕੇ ਚਲੇ ਗਏ, ਪਰ ਆਪਣੇ ਬੰਦੇ ਨੂੰ ਸਮਝਾ ਕੇ ਭੇਜਤਾ। ਫਿਰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੂੰ ਵੀ ਕਿਹਾ ਵੀ ਜੇ ਤੁਸੀਂ ਪੀਸਫੁਲੀ ਢੰਗ ਨਾਲ ਮੁਖਵਿੰਦਰ ਸਿੰਘ ਮਾਹਲ ਨਾਲ ਸਾਡੇ ਜਿਹੜੇ ਆ ਉਹ ਸਵਾਲ ਜਵਾਬ ਕਰਵਾ ਦਿਓਗੇ, ਜੇ ਸਵਾਲ ਜਵਾਬ ਕਰਾ ਦਿਓਗੇ ਤੇ ਫਿਰ ਸ਼ਾਇਦ ਅਸੀਂ ਵਿਰੋਧ ਬਣਾ ਕਰੀਏ। ਪਰ ਪ੍ਰਸ਼ਾਸਨ ਨੇ ਕਿਹਾ ਵੀ ਠੀਕ ਹੈ, ਅਸੀਂ ਤੁਹਾਡੇ ਸਵਾਲ ਜਵਾਬ ਕਰਾ ਦਿੰਨੇ ਆ। ਪਰ ਸਾਡੇ ਕਿਸਾਨਾਂ ਨੂੰ ਕੋਈ ਪੁੱਛੇ ਸਵਾਲ ਜਵਾਬ ਦਾ ਮੌਕਾ ਨਹੀਂ ਦਿੱਤਾ ਗਿਆ। ਸਿੱਧਾ ਮੁਖਵਿੰਦਰ ਸਿੰਘ ਜੀ ਮਾਹਲ ਜਲਸੇ ਵਾਲੀ ਥਾਂ ਤੇ ਚਲੇ ਗਏ। ਜਦੋਂ ਜਲਸੇ ਵਾਲੀ ਥਾਂ ਤੇ ਗਏ ਨੇ, ਫਿਰ ਸਾਡੇ ਬੰਦਿਆਂ ਨੇ ਨਾਅਰੇਬਾਜ਼ੀ ਕੀਤੀ ਆ, ਥੋੜਾ ਗਾਂਹ ਵਧੇ ਆ। ਜਿੱਥੇ ਸਰਕਾਰ ਨੇ ਰੱਸੀ ਲਾਈ ਹੋਈ, ਉਦੋਂ ਗਾਂਹ ਤਾਂ ਵਧੇ ਨਹੀਂ ਹੈਗੇ। ਤੋਂ ਉਹ ਬੰਦੇ ਜਲਸੇ ਤੋਂ, ਜਿਵੇਂ ਵੀਡੀਓ ਦੱਸ ਰਹੀ, ਬਹੁਤ ਦੂਰ ਆ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾਵਰ ਹੋ ਰਿਹਾ, ਕੁੱਦ-ਕੁੱਦ ਕੇ ਪੈ ਰਿਹਾ। ਔਰ ਐਸਐਚਓ ਜਿਹੜਾ ਮੌਕੇ ਤੇ ਆ, ਐਸਐਚਓ ਕੁਲਵਿੰਦਰ ਸਿੰਘ, ਸਬ ਇੰਸਪੈਕਟਰ ਨੇ ਕੁਲਵਿੰਦਰ ਸਿੰਘ, ਉਹ ਮੌਕੇ ਤੇ ਖੜੇ ਆ ਔਰ ਉਹ ਲਗਾਤਾਰ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਰਹੇ ਹੈਗੇ। ਔਰ ਸਾਡੇ ਬੰਦਿਆਂ ਤੇ ਜਿਵੇਂ ਰੋੜੇ ਮਾਰੇ ਗਏ, ਬਹੁਤ ਸਾਡੇ ਸਾਡੇ ਕਿਸਾਨ ਜ਼ਖਮੀ ਹੋਏ ਆ ਔਰ ਗੁੰਡਾਗਰਦੀ। ਔਰ ਤੁਸੀਂ ਦੇਖ ਰਹੇ ਹੋ ਸਾਡੇ ਵਾਲੇ ਪਾਸੋਂ ਉਸ ਵੀਡੀਓ 'ਚ ਵੀ ਕੋਈ ਰੋੜਾ ਚੱਲਦਾ ਨਹੀਂ ਨਜ਼ਰ ਆ ਰਿਹਾ। ਕੁਝ ਮੀਡੀਆ 'ਚ ਵੀ ਦੋਵੇਂ ਪਾਸੇ ਚੱਲਿਆ, ਉਹ ਵੀਡੀਓ ਦੇਖ ਲਓ। ਦੂਜੇ ਪਾਸੇ ਸਗੋਂ ਬਚਾਅ ਕੀਤਾ ਜਾ ਰਿਹਾ, ਪਿੱਠ ਪਛਾਣ ਨੂੰ ਕਰਕੇ ਆਪਣੇ ਸਿਰ ਬਚਾਉਂਦੇ ਹੋਏ ਸਾਡੇ ਕਿਸਾਨ ਪਛਾਣ ਨੂੰ ਭੱਜ ਰਹੇ ਨੇ ਤੇ ਪੁਲਿਸ ਵੱਲੋਂ ਕੋਈ ਵਿੱਚ ਨਹੀਂ ਖਲੋਤਾ ਗਿਆ ਜਾਂ ਉਹਨਾਂ ਨੂੰ ਫੜਨ ਦਾ। ਪੁਲਿਸ ਦੇ ਸਾਹਮਣੇ ਬੰਦੇ ਭੱਜੇ ਆ ਨਾ, ਐਸਐਚਓ ਮੌਕੇ ਤੇ ਆ, ਰੋੜੇ ਮਾਰ ਕੇ ਬੰਦੇ ਭੱਜੇ ਆ, ਗ੍ਰਿਫਤਾਰ ਕੀਤੇ ਜਾ ਸਕਦੇ ਸੀਗੇ, ਉਹਨਾਂ ਨਹੀਂ। ਤੋ ਇਹ ਇਹ ਸਾਹਮਣੇ ਇਹ ਗੁੰਡਾਗਰਦੀ ਆ ਭਾਜਪਾ ਦੀ, ਜਿਹੜੀ ਭਾਜਪਾ ਜ਼ਬਰਦਸਤੀ ਪਿੰਡਾਂ ਵਿੱਚ ਜਾ ਕੇ ਵਿਰੋਧ, ਇਹ ਡੈਮੋਕ੍ਰੇਟਿਕ ਵਿੱਚ ਸਾਨੂੰ ਹੱਕ ਹੈਗਾ ਅਸੀਂ ਉਹਨਾਂ ਨੂੰ ਸਵਾਲ ਕਰੀਏ, ਸਾਡੇ ਨੁਮਾਇੰਦੇ ਆ।
ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣੇ ਆ ਤੇ ਉਹ ਆਮ ਲੋਕਾਂ ਨੇ ਵੋਟਾਂ ਪਾਈਆਂ, ਕਿਸਾਨਾਂ ਨੇ ਵੀ ਵੋਟਾਂ ਪਾਈਆਂ, ਤਾਂ ਉਹਨਾਂ ਨੂੰ ਉਹਨਾਂ ਨੂੰ ਹੱਕ ਕਿਉਂ ਨਹੀਂ ਹੈਗਾ ਵੀ ਜਦੋਂ ਉਹ ਆਉਣ ਤੇ ਅਸੀਂ ਜਿਹੜਾ ਵਾ ਉਹਨਾਂ ਦੇ ਸਵਾਲ ਕਰੀਏ? ਇਸ ਕਰਕੇ ਕੱਲ੍ਹ ਵਾਲੀ ਘਟਨਾ ਤੋਂ ਲੈ ਕੇ ਅਸੀਂ ਜਿਹੜਾ ਵਾ ਇਹ ਅੱਜ ਐਸਐਸਪੀ ਦਿਹਾਤੀ ਦੇ ਧਰਨਾ ਰੱਖਿਆ ਵਾ। ਹੁਣ ਤੋਂ ਬਾਅਦ, ਤੁਹਾਡੇ ਤੋਂ ਬਾਅਦ ਅਸੀਂ ਐਸਐਸਪੀ ਦਿਹਾਤੀ ਦੇ ਧਰਨਾ ਦੇਣ ਜਾ ਰਹੇ ਹਾਂ। ਔਰ ਜਿਹੜਾ ਇਹ ਇਹ ਜਿਹੜੇ ਆ ਮੁਖਵਿੰਦਰ ਸਿੰਘ ਜੀ ਮਾਹਲ ਜਿਹੜੇ ਹੈਗੇ ਨੇ ਇਹ, ਤੇ ਇਹਨਾਂ ਦੇ ਨਾਲ ਅਨੂਪ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਭਿੱਟੇਵੱਡ ਜਿਹੜੇ ਉੱਥੇ ਸੀਗੇ, ਕੇਵਲ ਸਿੰਘ ਪੁੱਤਰ ਅਨੂਪ ਸਿੰਘ ਪਿੰਡ ਭਿੱਟੇਵੱਡ, ਇਹ ਵੀ ਜਸਬੀਰ ਸਿੰਘ ਪੁੱਤਰ ਰਵੇਲ ਸਿੰਘ ਪਿੰਡ ਭਿੱਟੇਵੱਡ, ਤੇਜਿੰਦਰ ਸਿੰਘ ਪੁੱਤਰ ਹਰਜੀਤ ਸਿੰਘ ਪਿੰਡ ਭਿੱਟੇਵੱਡ। ਇਹਨਾਂ ਦੇ ਬਾਈ ਨਾਮ ਮਾਹਲ ਸਾਹਿਬ ਦੀ ਵਿੱਚ ਬਾਈ ਨੇਮ ਇਹਨਾਂ ਦੀ ਪਰਚੇ ਦਰਜ ਹੋਣੇ ਚਾਹੀਦੇ ਆ ਫੌਰੀ ਤਿੰਨ ਸੌ ਸੱਤ ਦੇ। ਜਾਨਲੇਵਾ ਹਮਲਾ ਸਾਡੇ ਬੰਦਿਆਂ ਤੇ ਇਹਨਾਂ ਨੇ ਕੀਤਾ ਵਾ ਔਰ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਔਰ ਜਿਵੇਂ ਐਸਐਚਓ ਦੀ ਹਾਜ਼ਰੀ ਵਿੱਚ ਐਸਐਚਓ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਡੀਐਸਪੀ ਅਜਨਾਲਾ ਰਾਜਕੁਮਾਰ ਇਹ ਦੋਸ਼ੀ ਨੇ। ਐਂ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਆ। ਜੇ ਇਲੈਕਸ਼ਨ ਕਮਿਸ਼ਨ ਅ, ਸਾਰੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲ ਰਿਹਾ, ਸਾਨੂੰ ਸਾਨੂੰ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਪੀਲ ਆ ਵੀ ਤੁਰੰਤ ਇਹ ਘਟਨਾ ਦੀ ਇਨਕੁਆਇਰੀ ਕੀਤੀ ਜਾਵੇ। ਔਰ ਜਿਵੇਂ ਡੈਮੋਕ੍ਰੇਸੀ ਵਿੱਚ ਸਾਨੂੰ ਹੈਲਦੀ ਡੈਮੋਕ੍ਰੇਸੀ ਤਾਂ ਹੀ ਹੁੰਦੀ ਆ ਜਿੱਥੇ ਸਵਾਲ ਜਵਾਬ ਹੋਣ, ਇਸ ਐਸਐਚਓ ਦੀ, ਡੀਐਸਪੀ ਦੀ ਇਨਕੁਆਇਰੀ ਕੀਤੀ ਜਾਵੇ। ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਣਾ ਚਾਹੀਦਾ ਔਰ ਇਨਕੁਆਇਰੀ ਤੋਂ ਬਾਅਦ ਡਿਸਮਿਸ ਹੋਣੇ ਚਾਹੀਦੇ ਇਹ ਬੰਦੇ, ਔਰ ਇਹ ਪੂਰੀ ਤਰ੍ਹਾਂ ਚੋਣ ਪ੍ਰਕਿਰਿਆ ਦੇ ਵਿੱਚ ਪ੍ਰਭਾਵ ਪਾਉਣਗੇ। ਔਰ ਸਾਡਾ ਸਾਫ਼ ਕਹਿਣਾ ਵੀ ਐਸਐਚਓ ਕੁਲਵਿੰਦਰ ਸਿੰਘ ਜਿਹੜਾ ਸਬ ਇੰਸਪੈਕਟਰ ਆ, ਇਹ ਮੁਖਵਿੰਦਰ ਸਿੰਘ ਮਾਹਲ ਨਾਲ ਰਲਿਆ ਹੋਇਆ, ਉਹਦੇ ਫੋਨ ਟਰੇਸ ਕਰਨੇ ਚਾਹੀਦੇ ਆ ਕਿਵੇਂ। ਔਰ ਇੱਕ ਚੈਨਲ ਦੇ ਵਿੱਚ ਅੱਜ ਬਹਿ ਕੇ ਪੂਰੀ ਤਰ੍ਹਾਂ ਭਾਜਪਾ ਦੇ ਬੁਲਾਰੇ ਵਜੋਂ ਐਸਐਚਓ ਕੁਲਵਿੰਦਰ ਸਿੰਘ ਨੇ ਆਪ ਦਾ ਬਿਆਨ ਦਿੱਤਾ ਵਾ ਔਰ ਉਹ ਕਹਿ ਰਿਹਾ ਸੀ, ਅਸੀਂ ਕਹਿੰਦੇ ਸਾਹਮਣੇ ਸਾਡੇ ਆਓ, ਸਾਡੇ ਕਿਸਾਨ ਨਰਿੰਦਰ ਸਿੰਘ ਵੀ ਆ ਗਏ ਆ, ਸਾਹਮਣੇ ਬਹਿ ਕੇ ਮੀਡੀਆ ਦੇ ਵਿੱਚ ਡਿਬੇਟ ਕਰ ਲੈਂਦੇ ਆ ਵੀ ਕਿਸਾਨਾਂ ਦਾ ਕਸੂਰ ਸੀਗਾ। ਐਸਐਚਓ ਦੀ ਵਰਸ਼ਨ ਦੇਖੋ, ਐਸਐਚਓ ਕਦੀ ਨਹੀਂ ਐ ਬੋਲਦਾ ਵੀ ਫਿਰ ਜੀ ਜੇ ਰਿਐਕਸ਼ਨ ਕੋਈ ਵਾਰ ਦਾ ਰਿਐਕਸ਼ਨ ਵੀ ਕਰਦੇ ਹੁੰਦੇ, ਉਹ ਵੱਟੇ ਮਾਰਨ ਵਾਲਿਆਂ ਨੂੰ, ਰੋੜੇ ਮਾਰਨ ਜਾਇਜ਼ ਠਹਿਰਾ ਰਹੇ ਆ ਵੀ ਕਿਸਾਨਾਂ ਦੀ ਨਾਅਰੇਬਾਜ਼ੀ ਤੋਂ ਬਾਅਦ ਉਹਨਾਂ ਦਾ ਰਿਐਕਸ਼ਨ ਆਇਆ ਤੇ ਇਹ ਰੋੜੇ ਮਾਰਨਾ ਬਿਲਕੁਲ ਜਾਇਜ਼ ਆ। ਔਰ ਭਾਜਪਾ ਦਾ ਬੁਲਾਰਾ ਬਣ ਰਿਹਾ ਹੈਗਾ ਵਾ ਜਿਹੜਾ ਐਸਐਚਓ ਕੁਲਵਿੰਦਰ ਸਿੰਘ ਆ। ਤੋ ਇਸ ਕਰਕੇ ਸਾਰੀ ਸਾਫ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦੇ ਵੀ ਇਸ ਬੰਦੇ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਵੇ, ਇਹਦੀ ਇਨਕੁਆਇਰੀ ਕਰਕੇ ਇਹਨੂੰ ਡਿਸਮਿਸ ਕੀਤਾ ਜਾਵੇ। ਇਹ ਹਮਲੇ ਦੁਬਾਰਾ ਤੁਹਾਡੇ ਸਾਹਮਣੇ ਕਹਿੰਦੇ ਆ ਵੀ ਜਿਵੇਂ ਜਿਵੇਂ ਭਾਜਪਾ ਕੋ ਡਰਦੇ ਹੋਏ ਬਹੁਤ ਸਾਰੇ ਲੀਡਰ ਪੰਜਾਬ ਦੇ ਈਡੀ ਕੋ ਡਰਦਿਆਂ ਹੋਇਆਂ, ਠੀਕ ਹੈ, ਸੀਬੀਆਈ ਕੋ ਡਰਦਿਆਂ ਹੋਇਆਂ ਭਾਜਪਾ ਵਿੱਚ ਸ਼ਾਮਲ ਹੋ ਰਹੇ ਆ, ਉਵੇਂ ਬਹੁਤ ਸਾਰੇ ਪੁਲਿਸ ਦੇ ਅਫਸਰਾਂ ਨੇ ਜੇ ਕੋਈ ਕਰਪਸ਼ਨ ਕੀਤੀ ਆ, ਸਾਨੂੰ ਲੱਗਦਾ ਵੀ ਭਾਜਪਾ ਕੋ ਡਰ ਰਹੇ ਨੇ ਔਰ ਟੇਢੇ ਢੰਗ ਨਾਲ ਭਾਜਪਾ ਦਾ ਸਮਰਥਨ ਕਰ ਰਹੇ ਨੇ। ਤੇ ਅਜਿਹੇ ਅਫਸਰ ਰਹੇ, ਅਸੀਂ ਸਾਫ਼ ਕਹਿੰਦੇ ਆ, ਅੰਮ੍ਰਿਤਸਰ ਦੇ ਵਿੱਚ ਭਾਜਪਾ ਦੇ ਗੁੰਡੇ ਸਾਡੇ ਬੰਦਿਆਂ ਨੂੰ ਮਰਵਾ ਵੀ ਸਕਦੇ ਆ, ਸਾਡਾ ਸਾਫ਼ ਕਹਿਣਾ। ਇਸ ਕਰਕੇ ਦੇਸ਼ ਦੀਆਂ ਏਜੰਸੀਆਂ ਸੁਚੇਤ ਹੋਣ। ਇਹ ਟਕਰਾਅ ਪੁਲਿਸ ਜਾਣ ਬੁੱਝ ਕੇ ਪੁਲਿਸ ਦੀ ਹਾਜ਼ਰੀ ਵਿੱਚ ਹੋ ਰਿਹਾ ਔਰ ਇਹ ਟਕਰਾਅ ਵਧੂਗਾ ਜੇ ਪੁਲਿਸ ਨੇ ਇਹ ਇਹ ਹੁਣ ਘਟਨਾ ਦੀ ਜਾਂਚ ਨਾ ਕੀਤੀ। ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ।